ਰੋਟੂਆ ਓਏ, ਓ ਰੋਟੂਆ, ਆ ਮੇਰਾ ਸ਼ੇਰ, ਆ ਲੈ ਨਸਵਾਰ ਲੈ ਕੇ ਆ ਮੇਰਾ ਪੁੱਤ।
ਆਪਣੇ ਕੋਲ ਤਾਂ ਟਾਈਮ ਨਹੀਂ, ਨਾਲੇ ਭੈਣ ਦੇਣ ਦੀ ਬਾਣੀਆਂ ਨਾਲ ਤਾਂ ਮੇਰੀ ਬਣਦੀ ਨਹੀਂ।
ਤੇਰਾ ਕੋਈ ਨਾ ਵੱਟ ਦਾ ਰੌਲਾ, ਆ ਲੈ ਫੜ, ਜਾ ਮੱਲ ਬਣ ਕੇ।
ਚੱਲ ਤੂੰ ਤਾਂ ਘਰ ਦਾ ਬੰਦਾ, ਤੇਰੇ ਪਿੱਛੇ ਰਿਸਕ ਲੈ ਲੈਂਦੇ ਆ, ਪਰ ਜੁਰਮਾਨਾ ਲੱਗੂ।
ਉਹ ਕਾਹਦਾ ਓਏ?
ਪੰਜ ਰੁਪਏ ਪਹਿਲਾਂ ਕੁਲਫੀਆਂ ਵਾਸਤੇ ਦੇ।
ਕਿਉਂ ਮੋਰ ਨਹੀਂ ਸੁਣਦੀ ਐ? ਇਹੋ ਜਿਹੀਆਂ ਚੀਜ਼ਾਂ ਖਾਇਆ ਕਰੋ, ਬਿਮਾਰ ਹੋ ਜਾਓਗੇ।
ਨਹੀਂ ਹੁੰਦੇ, ਦੇ ਦੇ ਹਾੜੇ ਹਾੜੇ ਮਾਮਾ ਬਣ ਕੇ। ਐ ਕਾਹਨੂੰ ਕਰਦਾ, ਤੈਨੂੰ ਕੀ ਘਾਟਾ ਪੈਂਦਾ ਭੈਣ ਦੇਣ ਦੇ?
ਤੇ ਤੁਹਾਡੇ ਪਿਓ ਦੀ ਪਿਲਸਣ ਆਉਂਦੀ ਐ। ਲੈ ਮੇਰੇ ਦੋ ਰੁਪਏ, ਮੈਂ ਆਪੇ ਲਿਆਉਂਗਾ। ਅਸਲ ਇੱਜ਼ਤ ਦਾ ਸਵਾਲ ਹੈ।
ਕਿਹੜੇ ਦੋ ਰੁਪਏ? ਕਿੰਨਾ ਝੂਠਾ ਉਹ ਭੈਣ ਦੇਣੇ ਦਾ।
ਫੜਜਾ ਤੇਰੇ ਜੰਮਣ, ਲੈ ਮੈਂ ਲੈ ਉਹ ਬੜਾ ਦੋ ਰੁਪਏ।
ਤੈਂ ਮੈਨੂੰ ਕਿੱਦਾਂ ਦਿੱਤਾ ਸੀ ਚੈੱਕ, ਵੱਡਾ ਜੈਲਦਾਰ।
ਬੇ ਪੁੱਤ, ਕਿਉਂ ਤੰਗ ਕਰਦਾ ਆਪਣੇ ਮਾਮੇ ਨੂੰ? ਨਾ ਪੁੱਤ, ਤੁਹਾਡਾ ਮਾਮਾ ਜੀ ਐ।
ਸਾਡਾ ਮਾਮਾ ਬੜਾ ਚੂਸ ਮੱਖੀ ਚੂਸ।
ਲੈ ਲੈ ਲੈ, ਦੇਖ ਲੈ ਭੈਣੇ, ਮੇਰੇ ਦੋ ਰੁਪਏ ਲੈ ਗਿਆ। ਸਾਡੀ ਵੀ ਕੋਈ ਇੱਜ਼ਤ ਹੈ।
ਨਾ ਵੇ ਵੀਰਾ, ਇਹਨੂੰ ਕੁਝ ਨਾ ਕਿਹਾ ਕਰ। ਹਾਂ, ਆਂਡੇ ਬਣਾਵਾਂ, ਖਾਵੇਂਗਾ?
ਲੈ ਅਸੀਂ ਤਾਂ ਭੈਣੇ ਆਂਡਿਆਂ ਦੇ ਮਾਂ ਪਿਓ ਨਹੀਂ ਛੱਡੇ। ਐਂ ਕਰ, ਪਹਿਲਾਂ ਕਰੜੀ ਜੀ ਚਾਹ ਬਣਾ ਲੈਂਦੀ ਭੈਣੇ।
ਚੰਗਾ, ਆ ਕੇ ਬਣਾਉਣੀ ਐ। ਮੈਂ ਅਵਤਾਰ ਸਰਪੰਚ ਕੇ ਜਾ ਕੇ ਆਉਣੀ ਐ, ਤੂੰ ਜਦ ਤੱਕ ਆ ਚਾਰ ਭਾਂਡੇ ਪਏ ਨੇ ਉਹ ਮਾਂਜ ਦੇ।
ਹੈਂ, ਲੈ ਵੀ ਸ਼੍ਰੀ ਜੋਰਾ ਸਿਆਂ, ਕਿਸੇ ਨੇ ਸੱਚ ਹੀ ਕਿਹਾ ਵੀ ਸਹੁਰੇ ਘਰੇ ਜਵਾਈ ਕੁੱਤਾ ਤੇ ਭੈਣ ਘਰੇ ਭਾਈ ਕੁੱਤਾ। ਚਲੋ ਸਾਡੀ ਵੀ ਕੋਈ ਇੱਜ਼ਤ ਹੈ ਯਾਰ। ਹਾਂ ਹਾਂ ਹਾਂ, ਦਿਮਾਗ ਦੀ ਨਾਲੀ ਖੁੱਲ ਗਈ।
ਓਏ ਦਾਤ ਚ ਦਿੱਤਾ ਹੋਇਆ ਸਾਲਿਆ, ਅੱਧੇ ਘਰ ਵਾਲਿਆ, ਮਾੜੇ ਕਰਮ ਵਾਲਿਆ, ਬਿਨ ਬੁਲਾਇਆ ਮਹਿਮਾਨਾ, ਕੋਈ ਕੰਮ ਨਹੀਂ ਕਰ ਸਕਦਾ ਓਏ?
ਓ ਪ੍ਰਾਹੁਣਾ ਜੀ, ਅਸੀਂ ਆਏ ਗਏ ਆ, ਇਹਦਾ ਮਤਲਬ ਇਹ ਨਹੀਂ ਵੀ ਸਾਡੀ ਜਦੋਂ ਚਾਹੇ ਬੇਇੱਜ਼ਤੀ ਕਰ ਦਿਓ। ਸਾਡੀ ਵੀ ਕੋਈ ਪਰੰਪਰਾ, ਸਾਡਾ ਵੀ ਖਾਨਦਾਨ ਬਹੁਤ ਉੱਚਾ, ਸਾਡੀ ਕੋਈ ਇੱਜ਼ਤ ਹੈ ਯਾਰ।
ਹੈ ਇੱਜ਼ਤ ਹੈ ਤਾਂ ਤੁਸੀਂ ਖਜੂਰ ਤੇ ਰਹਿੰਦੇ ਓਏ। ਲੋਕ ਮੈਨੂੰ ਪੁੱਛਦੇ ਨੇ ਵੀ ਆ ਜੋਰਾ ਸੂ ਘਰੇ ਰਹਿੰਦਾ ਹੈ। ਮੈਂ ਕਹਿ ਦਿੰਦਾ ਭਾਈ ਮੇਰੇ ਸਹੁਰਿਆਂ ਨੇ ਸਕੂਟਰ ਨਹੀਂ ਦਿੱਤਾ ਮੈਨੂੰ, ਆ ਸਾਲਾ ਦਿੱਤਾ।
ਸਕੂਟਰ ਨੂੰ ਤਾਂ ਤੁਹਾਡੇ ਬਹੁਤ ਵੱਡੇ ਰਕਵੇ ਨੇ ਨੰਗ।
ਫਿਰ ਨੰਗਾਂ ਦੇ ਕੀ ਨੰਗ ਫੇਰੇ ਦੇਣ ਆਉਂਦੇ ਨੇ ਕੁੜੀ ਦੇ।
ਉਹ ਕੁੜੀਏ, ਇਹਦਾ ਮੁਕਾਬਲਾ ਤੂੰ ਹੀ ਕਰ, ਚੌਂਦੀਆਂ ਚੌਂਦੀਆਂ ਸੁਣਾ ਇਹਨੂੰ।
ਤੂੰ ਸਾਡੇ ਖਾਨਦਾਨ ਨੂੰ ਨਹੀਂ ਜਾਣਦਾ, ਇਹ ਅਣਖੀ ਨੇ ਅਣਖੀ। ਜੇ ਮੇਰੇ ਭਰਾ ਨੂੰ ਗੁੱਸਾ ਚੜ ਗਿਆ ਨਾ ਤਾਂ ਤੈਨੂੰ ਮਾਰ ਕੇ ਨੀਰ ਵਾਲੇ ਦੱਬ ਦੂ।
ਹਜੇ ਮੇਰੀ ਅਣਖ ਜਾਗੀ ਨਹੀਂ ਪ੍ਰਾਹੁਣਾ ਜੀ, ਤੈਨੂੰ ਮਾਰਨਾ ਤਾਂ ਫੋਰੇ ਦਾ ਕੰਮ ਆ, ਫੋਰੇ ਦਾ। ਮੈਨੂੰ ਤਾਂ ਇਹੀ ਡਰ ਰਹਿੰਦਾ ਕਿਤੇ ਮੇਰੀ ਭੈਣ ਨਾ ਰੰਡੀ ਹੋ ਜਾ।
ਫੱਟਾ ਮੂੰਹ ਤੁਹਾਡੇ ਜੰਮਣ ਦੇ, ਖੜਦਾ ਤੇਰੇ ਰੱਖਦੇ ਦੀ। ਮੇਰਾ ਸਾਲਾ ਮੇਰਾ ਖਾ ਕੇ ਮੇਰੇ ਘਰੇ ਰਹਿ ਕੇ ਸਾਲਾ ਮੇਰੇ ਤੇ ਰੋਅਬ ਮਾਰਦਾ ਓਏ।
ਉਹ ਮੇਰੀ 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 ਗੱਲ ਸੁਣ ਲੈ ਪ੍ਰਾਹੁਣਾ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੈਂ ਦੱਸਾਂ ਗੱਲ ਸੁਣ।
ਉਹ ਤਾਂ
ਤੂੰ ਹੋਏਗਾ ਮਾਲਕ ਮਕਾਨ, ਮੈਂ ਆਪਦੀ ਭੈਣ ਦੇ ਘਰੇ ਰਹਿਣਾ, ਮੇਰੀ ਵੀ ਕੋਈ ਇੱਜ਼ਤ ਹੈ।
ਵੇ ਮੇਰਾ ਭਰਾ ਤਾਂ ਜਿੱਥੋਂ ਦੀ ਲੰਘ ਜੇ,
ਪੂਰਾ ਮਹੀਨਾ ਬੋ ਨਹੀਂ ਜਾਂਦੀ,
ਮੇਰੇ ਸੂਰਮੇ ਭਰਾ ਨੂੰ ਤਾਂ ਲੋਕ ਦੇਖ ਕੇ।
ਨੱਕ ਤੇ ਕੱਪੜਾ ਰੱਖ ਲੈਂਦੇ ਨੇ। ਹੂੰ
ਓਏ ਕਿਸੇ ਦੀ ਇੱਜ਼ਤ ਕਰਨਾ ਸਿੱਖੋ ਓਏ। ਕੱਲ ਮੈਂ ਤੇਰੇ ਛੋਟੇ ਮੁੰਡੇ ਨੂੰ ਬੁਲਾਇਆ, ਉਹ ਮੇਰੇ ਮੂਹਰੇ ਛੋਲੇ ਸਿੱਟ ਕੇ ਭੱਜ ਗਿਆ। ਨਾ ਪੁੱਛਣ ਵਾਲਾ ਹੋਵੇ, ਮੈਂ ਬਾਂਦਰ ਨਾ ਭੈਣੇ? ਲੋ ਸਾਡੀ ਵੀ ਕੋਈ ਇੱਜ਼ਤ ਹੈ।
ਹੂੰ ਇੱਜ਼ਤ ਹੈ।
ਸਾਲਾ ਫਿਰਨੀ ਤੇ ਖੜ ਕੇ ਲੋਕਾਂ ਦੀਆਂ ਜਨਾਨੀਆਂ ਛੇੜਦਾ ਹੈ।
ਓ ਜੇ ਮੈਂ ਤੈਨੂੰ ਰੰਡੀ ਕਰ ਦੂੰ, ਮੈਂ ਤੈਨੂੰ ਦੱਸਾਂ।
ਬਾਈ, ਇਹੋ ਜਿਹੇ ਬੰਦੇ ਨਾਲ ਤਾਂ ਮੈਂ ਰੰਡੀ ਚੰਗੀ ਆ। ਮੈਂ ਨਹੀਂ ਹੁਣ ਇੱਥੇ ਰਹਿਣਾ। ਮੇਰੇ ਭਰਾ ਦੀ ਬੇਇੱਜ਼ਤੀ ਕਰਦਾ ਹੈ। ਹੁਣ ਕੇਸ ਚੱਲਣਗੇ, ਪੇਸ਼ੀਆਂ ਚੱਲਣਗੀਆਂ।
ਉਹ ਤੁਸੀਂ ਦੋਵੇਂ ਕਿਤੇ ਨਹੀਂ ਮਰਦੇ, ਤੁਸੀਂ ਨਹੀਂ ਮਰਦੇ।
ਹਾਏ ਨੀ ਭੈਣੇ, ਮੈਂ ਫਸ ਗਈ ਨੀ ਗੰਦੇ ਬੰਦੇ ਨੇ। ਹਾਏ ਵੇ ਵੀਰਾ, ਮੇਰੀ ਤਾਂ ਕਿਸਮਤ ਫੁੱਟ ਗਈ ਵੇ।
ਓਏ ਤੇਰੇ ਦੁੱਖਾਂ ਨੇ ਮੈਂ ਗਾਲਿਆ ਨੀ ਮੈਲੇ, ਆਏ ਨੀ ਸਿੱਧਰੇ, ਆਏ ਨੀ ਮੇਲੋ, ਅਸੀਂ ਵੀ ਆ ਗਏ, ਲੈ ਬਾਡੀ ਝੋਲਾ ਪੈਣੇ। ਮਾਂ ਦੀ ਧੀਆ ਦਾ ਮੁੜ ਕੇ ਇੱਥੇ ਨਾਈ ਯਾਦ ਜੱਟ ਦੇ ਵੱਟ ਕੱਢ ਦੇ ਪੈਣੇ।
ਭਾਈ, ਭਾਈ, ਇਹ ਗੰਦਾ ਬੰਦਾ ਹੈ, ਇੱਧਰ ਉੱਧਰ ਮੂੰਹ ਮਾਰੂਗਾ।
ਇਹਦਾ ਤੂੰ ਫਿਕਰ ਨਾ ਕਰੀ, ਸਾਲਿਆਂ ਦੇ ਚੱਤੋਂ ਪੈਰ ਪੈਰ ਰੱਖੂ, ਮਿੰਟ ਮਿੰਟ ਦੀ ਸੀਆਈਡੀ ਦਿੰਦਾ ਰਹੂੰਗਾ, ਸਾਡੀ ਵੀ ਕੋਈ ਇੱਜ਼ਤ ਆ ਭੈਣੇ।
ਹਾਏ ਵੇ, ਮੈਨੂੰ ਦੇਸ ਨਿਕਾਲਾ।